ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਟਾਈਟਲ ਹੈ ਸਾਡੇ ਕੋਲੋਂ ਕੋਲੋਂ ਕਰੋ ਸਿਖਲਾਈ, ਲੱਖਾਂ ਰੁਪਏ ਦੀ ਕਰੋ ਕਮਾਈ। ਇਹ ਕੋਰਸ ਬਿਊਟੀ ਪਾਰਲਰ ਦਾ ਦੋ ਮਹੀਨੇ ਵਾਸਤੇ ਫਸਟ ਅਪ੍ਰੈਲ ਤੋਂ ਲੈ ਕੇ ਮਈ ਦੇ ਐਂਡ ਦੋ ਮਹੀਨੇ ਵਾਸਤੇ ਕਰਾਇਆ ਜਾ ਰਿਹਾ ਹੈ। ਇਹਦਾ ਟਾਈਮਿੰਗ ਹੈ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਔਰ ਤੁਹਾਨੂੰ ਫ੍ਰੀ ਪਿਕਅਪ ਤੇ ਡ੍ਰੌਪ ਆਫ ਪਟਿਆਲੇ bus stand to our college, ਜਿਹੜਾ ਕਿ ਪਟਿਆਲਾ ਸ਼ਹਿਰ 'ਚ ਹੀ ਸਥਿਤ ਹੈ, ਉਦੋਂ ਤੱਕ ਪ੍ਰੋਵਾਈਡ ਕੀਤਾ ਜਾ ਸਕਦਾ ਹੈ। ਜਿਵੇਂ ਕਿ ਲੇਡੀਜ਼ ਨੂੰ ਅੱਜਕੱਲ੍ਹ ਪੰਜਾਬ ਸਰਕਾਰ ਦੀ ਤਰਫੋਂ ਫ੍ਰੀ ਬੱਸ ਰਾਈਡ ਅਵੇਲੇਬਲ ਹੈ। ਪਟਿਆਲੇ ਬੱਸ ਸਟੈਂਡ ਤੋਂ ਅਸੀਂ ਤੁਹਾਨੂੰ ਪਿਕਅਪ ਕਰ ਸਕਦੇ ਹਾਂ, ਡ੍ਰੌਪ ਆਫ ਕਰ ਸਕਦੇ ਹਾਂ। ਦੋ ਮਹੀਨੇ 'ਚ ਤੁਸੀਂ ਸਾਰਾ ਆਪਦਾ ਕੋਰਸ ਕੰਪਲੀਟ ਕਰ ਸਕਦੀਆਂ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਡੋਰ ਟੂ ਡੋਰ ਸਰਵਿਸ ਜਾਂ ਮਹੱਲੇ 'ਚ ਜਾਂ ਆਪਦੇ ਘਰ ਦੇ ਨੇੜੇ ਤੇੜੇ ਇਹ ਕਾਰੋਬਾਰ ਚਾਲੂ ਕਰ ਸਕਦੀਆਂ ਜੀ ਜਾਂ ਨੌਕਰੀ ਕਰ ਸਕਦੀਆਂ ਜੀ, ਜਿਹਦੇ ਨਾਲ ਤੁਹਾਡੀ ਪੜ੍ਹਾਈ ਦੇ ਨਾਲ ਨਾਲ ਜਾਂ ਨੌਕਰੀ ਕਰਨ ਦੇ ਨਾਲ ਨਾਲ ਤੁਹਾਡੀ ਇਨਕਮ ਵਿੱਚ ਵਾਧਾ ਹੋ ਸਕਦਾ ਹੈ। ਹੋਰ ਜਾਣਕਾਰੀ ਵਾਸਤੇ ਸਾਡੇ ਨਾਲ ਮੰਡੇ ਟੂ ਫਰਾਈਡੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਸਾਡੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Stay connected with us. Thank you very much.